ਹੌਜ਼ਰੀ ਦੇ ਮਾਲ ਨੂੰ ਲੈ ਕੇ ਵਪਾਰੀਆਂ ਨੇ ਇੱਕ ਦੂਸਰੇ ਦੇ ਉੱਤੇ ਪਿਸਤੌਲ ਤਾਣ ਦਿੱਤੀ ਹੈ। ਇਹ ਪਹਿਲਾ ਮਾਮਲਾ ਹੈ ਕਿ ਵਪਾਰੀ ਵੀ ਇਸ ਹੱਦ ਤੱਕ ਡਿੱਗ ਜਾਣਗੇ। ਦਰਅਸਲ ਹੌਜ਼ਰੀ ਦੇ ਮਾਲ ਨੂੰ ਲੈ ਕੇ ਵਪਾਰੀਆਂ ਦੇ ਵਿੱਚ ਆਪਸੀ ਕਈ ਸੁਣੀ ਹੁੰਦੀ ਹੈ ਤੇ ਉਸ ਤੋਂ ਬਾਅਦ ਇੱਕ ਦੂਸਰੇ ਦੇ ਉੱਤੇ ਪਿਸਤੌਲ ਤਾਣ ਦਿੱਤੀ ਜਾਂਦੀ ਹੈ। ਇਹ ਪੂਰਾ ਮਾਮਲਾ ਲੁਧਿਆਣੇ ਦਾ ਹੈ, ਜਿੱਥੇ ਬੀਤੇ ਦਿਨੀ ਪੁਲਿਸ ਨੂੰ ਇੱਕ ਮਾਮਲਾ ਸਾਹਮਣੇ ਆਇਆ, ਜਿੱਥੇ ਹੌਜ਼ਰੀ ਨੂੰ ਲੈ ਕੇ, ਹੌਜ਼ਰੀ ਦੇ ਮਾਲ ਨੂੰ ਲੈ ਕੇ ਵਪਾਰੀ ਆਪਸ 'ਚ ਲੜਦੇ ਨੇ। CCTV ਫੁਟੇਜ ਦੇਖ ਕੇ ਇਸ ਵਾਰਦਾਤ ਦੀ ਤੁਸੀਂ ਹੈਰਾਨ ਰਹਿ ਜਾਓਗੇ। ਵਪਾਰ ਦੇ ਵਿੱਚ ਦੁਕਾਨਦਾਰ ਕਦੋਂ ਆਰੋਪੀ ਬਣ ਜਾਏ, ਸ਼ਾਇਦ ਪਤਾ ਨਹੀਂ ਲੱਗਦਾ। ਇਸ ਗੱਲ ਦਾ ਉਦਾਹਰਨ ਇੱਕ ਘਟਨਾ ਤੋਂ ਮਿਲਦਾ ਹੈ। ਦਰਅਸਲ ludhiana ਦੇ ਅਕਾਲਗੜ੍ਹ ਦੇ ਵਿੱਚ ਮਾਲ ਦੇ ਲੈਣ ਦੇਣ ਨੂੰ ਲੈ ਕੇ ਵਪਾਰੀ ਆਪਸ ਦੇ ਵਿੱਚ ਖੈਪਰ ਪੜਦੇ ਨੇ। ਪੀੜਤ ਦੁਕਾਨਦਾਰ ਨੇ ਥਾਣਾ ਕੋਤਵਾਲੀ ਪੁਲਿਸ ਨੂੰ ਇਹ ਸ਼ਿਕਾਇਤ ਦਿੱਤੀ ਹੈ, ਪਰ 3 ਦਿਨ ਬੀਤ ਚੁੱਕੇ ਨੇ, ਪਰ ਅਜੇ ਤੱਕ ਕੋਈ FIR ਨਹੀਂ ਹੋਈ। ਪ੍ਰਾਪਤ ਜਾਣਕਾਰੀ ਅਨੁਸਾਰ ਅਕਾਲਗੜ੍ਹ ਮਾਰਕੀਟ ਦੇ ਵਿੱਚ ਸੈਮ ਨਾਂ ਦਾ ਵਿਅਕਤੀ ਜੀਨਸ ਫॉर ਨਿਊ ਨਾਮਕ ਦੁਕਾਨ ਚਲਾਉਂਦਾ ਹੈ, ਜਿਸ ਨੇ ਇੱਕ ਹੋਰ ਦੁਕਾਨਦਾਰ ਤੋਂ ਮਾਲ ਲਿਆ ਸੀ। ਮਾਲ ਘੱਟ ਆਇਆ ਤੇ ਉਸਨੇ ਦੁਕਾਨਦਾਰ ਨੂੰ ਸੂਚਨਾ ਦਿੱਤੀ, ਪਰ ਆਰੋਪੀ ਦੁਕਾਨਦਾਰ ਤਮਤਮਾਂਦਾ ਹੋਇਆ ਉਸ ਦੁਕਾਨ ਦੇ ਅੰਦਰ ਦਾਖਲ ਹੋ ਜਾਂਦਾ ਹੈ ਤੇ ਉਸ ਤੋਂ ਬਾਅਦ ਦਾ ਮੰਜ਼ਰ ਤੁਹਾਡੇ ਸਾਹਮਣੇ ਹੈ। ਹੌਜ਼ਰੀ ਦੇ ਮਾਲ ਨੂੰ ਲੈ ਕੇ ਵਪਾਰੀਆਂ ਨੇ ਇੱਕ ਦੂਸਰੇ ਦੇ ਉੱਤੇ ਪਿਸਤੌਲ ਤਾਣ ਦਿੱਤੀ ਹੈ। ਇਹ ਪਹਿਲਾ ਮਾਮਲਾ ਹੈ ਕਿ ਵਪਾਰੀ ਵੀ ਇਸ ਹੱਦ ਤੱਕ ਡਿੱਗ ਜਾਣਗੇ। ਦਰਅਸਲ ਹੌਜ਼ਰੀ ਦੇ ਮਾਲ ਨੂੰ ਲੈ ਕੇ ਵਪਾਰੀਆਂ ਦੇ ਵਿੱਚ ਆਪਸੀ ਕਈ ਸੁਣੀ ਹੁੰਦੀ ਹੈ ਤੇ ਉਸ ਤੋਂ ਬਾਅਦ ਇੱਕ ਦੂਸਰੇ ਦੇ ਉੱਤੇ ਪਿਸਤੌਲ ਤਾਣ ਦਿੱਤੀ ਜਾਂਦੀ ਹੈ। ਇਹ ਪੂਰਾ ਮਾਮਲਾ ਲੁਧਿਆਣੇ ਦਾ ਹੈ, ਜਿੱਥੇ ਬੀਤੇ ਦਿਨੀ ਪੁਲਿਸ ਨੂੰ ਇੱਕ ਮਾਮਲਾ ਸਾਹਮਣੇ ਆਇਆ, ਜਿੱਥੇ ਹੌਜ਼ਰੀ ਨੂੰ ਲੈ ਕੇ, ਹੌਜ਼ਰੀ ਦੇ ਮਾਲ ਨੂੰ ਲੈ ਕੇ ਵਪਾਰੀ ਆਪਸ 'ਚ ਲੜਦੇ ਨੇ। CCTV ਫੁਟੇਜ ਦੇਖ ਕੇ ਇਸ ਵਾਰਦਾਤ ਦੀ ਤੁਸੀਂ ਹੈਰਾਨ ਰਹਿ ਜਾਓਗੇ। ਵਪਾਰ ਦੇ ਵਿੱਚ ਦੁਕਾਨਦਾਰ ਕਦੋਂ ਆਰੋਪੀ ਬਣ ਜਾਏ, ਸ਼ਾਇਦ ਪਤਾ ਨਹੀਂ ਲੱਗਦਾ। ਇਸ ਗੱਲ ਦਾ ਉਦਾਹਰਨ ਇੱਕ ਘਟਨਾ ਤੋਂ ਮਿਲਦਾ ਹੈ। ਦਰਅਸਲ ludhiana ਦੇ ਅਕਾਲਗੜ੍ਹ ਦੇ ਵਿੱਚ ਮਾਲ ਦੇ ਲੈਣ ਦੇਣ ਨੂੰ ਲੈ ਕੇ ਵਪਾਰੀ ਆਪਸ ਦੇ ਵਿੱਚ ਖੈਪਰ ਪੜਦੇ ਨੇ। ਪੀੜਤ ਦੁਕਾਨਦਾਰ ਨੇ ਥਾਣਾ ਕੋਤਵਾਲੀ ਪੁਲਿਸ ਨੂੰ ਇਹ ਸ਼ਿਕਾਇਤ ਦਿੱਤੀ ਹੈ, ਪਰ 3 ਦਿਨ ਬੀਤ ਚੁੱਕੇ ਨੇ, ਪਰ ਅਜੇ ਤੱਕ ਕੋਈ FIR ਨਹੀਂ ਹੋਈ। ਪ੍ਰਾਪਤ ਜਾਣਕਾਰੀ ਅਨੁਸਾਰ ਅਕਾਲਗੜ੍ਹ ਮਾਰਕੀਟ ਦੇ ਵਿੱਚ ਸੈਮ ਨਾਂ ਦਾ ਵਿਅਕਤੀ ਜੀਨਸ ਫॉर ਨਿਊ ਨਾਮਕ ਦੁਕਾਨ ਚਲਾਉਂਦਾ ਹੈ, ਜਿਸ ਨੇ ਇੱਕ ਹੋਰ ਦੁਕਾਨਦਾਰ ਤੋਂ ਮਾਲ ਲਿਆ ਸੀ। ਮਾਲ ਘੱਟ ਆਇਆ ਤੇ ਉਸਨੇ ਦੁਕਾਨਦਾਰ ਨੂੰ ਸੂਚਨਾ ਦਿੱਤੀ, ਪਰ ਆਰੋਪੀ ਦੁਕਾਨਦਾਰ ਤਮਤਮਾਂਦਾ ਹੋਇਆ ਉਸ ਦੁਕਾਨ ਦੇ ਅੰਦਰ ਦਾਖਲ ਹੋ ਜਾਂਦਾ ਹੈ ਤੇ ਉਸ ਤੋਂ ਬਾਅਦ ਦਾ ਮੰਜ਼ਰ ਤੁਹਾਡੇ ਸਾਹਮਣੇ ਹੈ। ਹੌਜ਼ਰੀ ਦੇ ਮਾਲ ਨੂੰ ਲੈ ਕੇ ਵਪਾਰੀਆਂ ਨੇ ਇੱਕ ਦੂਸਰੇ ਦੇ ਉੱਤੇ ਪਿਸਤੌਲ ਤਾਣ ਦਿੱਤੀ ਹੈ। ਇਹ ਪਹਿਲਾ ਮਾਮਲਾ ਹੈ ਕਿ ਵਪਾਰੀ ਵੀ ਇਸ ਹੱਦ ਤੱਕ ਡਿੱਗ ਜਾਣਗੇ। ਦਰਅਸਲ ਹੌਜ਼ਰੀ ਦੇ ਮਾਲ ਨੂੰ ਲੈ ਕੇ ਵਪਾਰੀਆਂ ਦੇ ਵਿੱਚ ਆਪਸੀ ਕਈ ਸੁਣੀ ਹੁੰਦੀ ਹੈ ਤੇ ਉਸ ਤੋਂ ਬਾਅਦ ਇੱਕ ਦੂਸਰੇ ਦੇ ਉੱਤੇ ਪਿਸਤੌਲ ਤਾਣ ਦਿੱਤੀ ਜਾਂਦੀ ਹੈ। ਇਹ ਪੂਰਾ ਮਾਮਲਾ ਲੁਧਿਆਣੇ ਦਾ ਹੈ, ਜਿੱਥੇ ਬੀਤੇ ਦਿਨੀ ਪੁਲਿਸ ਨੂੰ ਇੱਕ ਮਾਮਲਾ ਸਾਹਮਣੇ ਆਇਆ, ਜਿੱਥੇ ਹੌਜ਼ਰੀ ਨੂੰ ਲੈ ਕੇ, ਹੌਜ਼ਰੀ ਦੇ ਮਾਲ ਨੂੰ ਲੈ ਕੇ ਵਪਾਰੀ ਆਪਸ 'ਚ ਲੜਦੇ ਨੇ। CCTV ਫੁਟੇਜ ਦੇਖ ਕੇ ਇਸ ਵਾਰਦਾਤ ਦੀ ਤੁਸੀਂ ਹੈਰਾਨ ਰਹਿ ਜਾਓਗੇ। ਵਪਾਰ ਦੇ ਵਿੱਚ ਦੁਕਾਨਦਾਰ ਕਦੋਂ ਆਰੋਪੀ ਬਣ ਜਾਏ, ਸ਼ਾਇਦ ਪਤਾ ਨਹੀਂ ਲੱਗਦਾ। ਇਸ ਗੱਲ ਦਾ ਉਦਾਹਰਨ ਇੱਕ ਘਟਨਾ ਤੋਂ ਮਿਲਦਾ ਹੈ। ਦਰਅਸਲ ludhiana ਦੇ ਅਕਾਲਗੜ੍ਹ ਦੇ ਵਿੱਚ ਮਾਲ ਦੇ ਲੈਣ ਦੇਣ ਨੂੰ ਲੈ ਕੇ ਵਪਾਰੀ ਆਪਸ ਦੇ ਵਿੱਚ ਖੈਪਰ ਪੜਦੇ ਨੇ। ਪੀੜਤ ਦੁਕਾਨਦਾਰ ਨੇ ਥਾਣਾ ਕੋਤਵਾਲੀ ਪੁਲਿਸ ਨੂੰ ਇਹ ਸ਼ਿਕਾਇਤ ਦਿੱਤੀ ਹੈ, ਪਰ 3 ਦਿਨ ਬੀਤ ਚੁੱਕੇ ਨੇ, ਪਰ ਅਜੇ ਤੱਕ ਕੋਈ FIR ਨਹੀਂ ਹੋਈ। ਪ੍ਰਾਪਤ ਜਾਣਕਾਰੀ ਅਨੁਸਾਰ ਅਕਾਲਗੜ੍ਹ ਮਾਰਕੀਟ ਦੇ ਵਿੱਚ ਸੈਮ ਨਾਂ ਦਾ ਵਿਅਕਤੀ ਜੀਨਸ ਫॉर ਨਿਊ ਨਾਮਕ ਦੁਕਾਨ ਚਲਾਉਂਦਾ ਹੈ, ਜਿਸ ਨੇ ਇੱਕ ਹੋਰ ਦੁਕਾਨਦਾਰ ਤੋਂ ਮਾਲ ਲਿਆ ਸੀਗਾ। ਮਾਲ ਘੱਟ ਆਇਆ ਤੇ ਉਸਨੇ ਦੁਕਾਨਦਾਰ ਨੂੰ ਸੂਚਨਾ ਦਿੱਤੀ, ਪਰ ਆਰੋਪੀ ਦੁਕਾਨਦਾਰ ਤਮਤਮਾਂਦਾ ਹੋਇਆ ਉਸ ਦੁਕਾਨ ਦੇ ਅੰਦਰ ਦਾਖਲ ਹੋ ਜਾਂਦਾ ਹੈ ਤੇ ਉਸ ਤੋਂ ਬਾਅਦ ਦਾ ਮੰਜ਼ਰ ਤੁਹਾਡੇ ਸਾਹਮਣੇ ਹੈ।